ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ। ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ।
ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ। ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ। ਰੱਬ ਨਾਲ ਜੋੜ ਦੇ, ਰੱਬ ਨਾਲ ਜੋੜ ਦੇ, ਰੱਬ ਨਾਲ ਜੋੜ ਦੇ, ਰੱਬ ਨਾਲ ਜੋੜ ਦੇ। ਰੱਬ ਨਾਲ ਜੋੜ ਦੇ, ਰੱਬ ਨਾਲ ਜੋੜ ਦੇ, ਰੱਬ ਨਾਲ ਜੋੜ ਦੇ, ਰੱਬ ਨਾਲ ਜੋੜ ਦੇ। ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ। ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ। ਕਬੀਰ ਸੇਵਾ ਕੋ ਦੁਇ ਭਲੇ ਏਕ ਸੰਤ ਇਕ ਰਾਮ। ਰਾਮ ਜੀ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ।
ਜੀਵ ਬੱਧ ਕਰਮਾਂ ਦੇ ਆਏ, ਸਾਧੂ ਭੇਜੇ ਆਪ ਰੱਬ ਨੇ। ਜੀਵ ਬੱਝੇ ਕਰਮਾਂ ਦੇ ਆਏ, ਸਾਧੂ ਭੇਜੇ ਆਪ ਰੱਬ ਨੇ।
ਬੱਝੇ ਕਰਮਾਂ ਦੇ ਆਏ, ਸਾਧੂ ਭੇਜੇ ਆਪ ਰੱਬ ਨੇ। ਜੀਵ ਬੱਝੇ ਕਰਮਾਂ ਦੇ ਆਏ, ਸਾਧੂ ਭੇਜੇ ਆਪ ਰੱਬ ਨੇ।
ਬੋਲੋ ਬੀਬੀਓ। ਜੀਵ ਬੱਝੇ ਕਰਮਾਂ ਦੇ ਆਏ, ਸਾਧੂ ਭੇਜੇ ਆਪ ਰੱਬ ਨੇ। ਜੀਵ ਬੱਝੇ ਕਰਮਾਂ ਦੇ ਆਏ, ਸਾਧੂ ਭੇਜੇ ਆਪ ਰੱਬ ਨੇ।
ਬੱਝੇ ਕਰਮਾਂ ਦੇ ਆਏ, ਸਾਧੂ ਭੇਜੇ ਆਪ ਰੱਬ ਨੇ। ਜੀਵ ਬੱਝੇ ਕਰਮਾਂ ਦੇ ਆਏ, ਸਾਧੂ ਭੇਜੇ ਆਪ ਰੱਬ ਨੇ।
ਜਨਮ ਮਰਨ ਦੂਖ ਮੈ ਨਾਹੀ ਜਨ ਪਰਉਪਕਾਰੀ। ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਆਓ ਜੁਗ ਜੁਗ ਅਟਲ ਦਸਾਂ ਪਾਤਸ਼ਾਹੀਆਂ ਦੀ ਪਾਵਨ ਪਵਿੱਤਰ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਪਾਂ ਸਾਰੇ ਬੈਠੇ। ਸਤਿਕਾਰਯੋਗ ਮਹਾਂਪੁਰਸ਼ ਬਾਬਾ ਗੁਰਦਿਆਲ ਸਿੰਘ ਜੀ, ਉਹਨਾਂ ਨੇ ਧੰਨ ਧੰਨ ਬਾਬਾ ਮਹਾਰਨਾਮ ਸਿੰਘ ਜੀ, ਉਹਨਾਂ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ, ਅਵਤਾਰ ਪੁਰਬ ਨੂੰ ਮੁੱਖ ਰੱਖਦੇ ਉਪਰਾਲਾ ਕੀਤਾ ਹੈ ਸੰਗਤਾਂ ਨਾਲ ਮਿਲ ਕੇ। ਆਪ ਜੀ ਸਵੇਰ ਤੋਂ ਲਾਹਾ ਲੈ ਰਹੇ ਹੋ। ਆਓ ਕੁਝ ਸਮਾਂ ਹੋਰ ਅਸੀਂ ਵੀ ਹਾਜ਼ਰੀ ਲਾਉਣੀ ਹੈ।
ਪਾਤਸ਼ਾਹ ਫਰਮਾਉਂਦੇ ਨੇ, ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਸਾਡੇ ਤੋਂ ਪਹਿਲਾਂ ਸਤਿਕਾਰਯੋਗ ਰਾਗੀ ਜਥਾ ਬਹੁਤ ਸੋਹਣੀ ਹਾਜ਼ਰੀ ਲਵਾਈ। ਉਹ ਬਚਨ ਕਰਦੇ ਸੀ ਵੀ ਕੋਈ ਕਿਸੇ ਨੂੰ ਵੱਡਾ ਸਮਝਦਾ ਹੈ, ਕੋਈ ਕਿਸੇ ਨੂੰ ਵੱਡਾ ਸਮਝਦਾ ਹੈ। ਕੋਈ ਜ਼ਮੀਨਾਂ ਨੂੰ, ਕਿਸੇ ਕੋਲ ਬਹੁਤੀ ਜ਼ਮੀਨ ਹੈ, ਉਸ ਨੂੰ ਵੱਡਾ ਕਰਕੇ ਜਾਣਿਆ ਜਾਂਦਾ ਹੈ। ਕਿਸੇ ਦਾ ਵੱਡਾ ਪਰਿਵਾਰ ਹੈ, ਉਹਨੂੰ ਵੱਡਾ ਸਮਝਦੇ ਹੈ। ਕਿਸੇ ਕੋਲ ਵੱਡੀ ਗੱਡੀ ਹੈ, ਵੱਡੀ ਕੋਠੀ ਹੈ, ਉਹਨੂੰ ਵੱਡਾ ਸਮਝਦੇ ਹੈ। ਜਿਹੋ ਜਿਹੀ ਕਿਸੇ ਦੀ ਸਮਝ ਹੈ, ਉਹੋ ਜਿਹੀ ਗੱਲ ਕਰਦੇ। ਪਰ ਵੱਡੇ ਕਰਮਾਂ ਵਾਲਾ, ਵੱਡੇ ਭਾਗਾਂ ਵਾਲਾ ਪੰਜਵੇਂ ਪਾਤਸ਼ਾਹ ਫਰਮਾਉਂਦੇ, ਪਤਾ ਕੌਣ ਹੈ? ਭਾਗ ਠੜੇ ਹਰ ਸੰਤ ਤੁਮਾਰੇ। ਸਾਰੇ ਕਹੋ, ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰ ਨਾਮਾ, ਪਰਵਾਨ ਗਣੀ ਸੇ ਆਏ, ਸਫਲ ਤਿਨਾ ਕੇ ਕਾਮਾ। ਪੰਜਵੇਂ ਪਾਤਸ਼ਾਹ ਸੂਹੀ ਰਾਗ ਚ ਐਸਾ ਫਰਮਾਉਂਦੇ ਨੇ, ਜਿਨ੍ਹਾਂ ਕੋਲ ਨੇ ਖਜ਼ਾਨੇ ਹਰੀ ਨਾਮ ਦੇ, ਵੱਡੇ ਭਾਗ ਸਾਧੂਆਂ ਦੇ। ਕੋਲ ਨੇ ਖਜ਼ਾਨੇ ਹਰੀ ਨਾਮ ਦੇ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਨੇ ਖਜ਼ਾਨੇ ਹਰੀ ਨਾਮ ਦੇ, ਖਜ਼ਾਨੇ ਹਰੀ ਨਾਮ ਦੇ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਨੇ ਖਜ਼ਾਨੇ ਹਰੀ ਨਾਮ ਦੇ, ਵੱਡੇ ਭਾਗ ਸਾਧੂਆਂ ਦੇ।
ਪਿਆਰਿਓ, ਵੱਡੇ ਭਾਗ ਸਾਧੂਆਂ ਦੇ ਸੰਗ ਤੇ, ਵੱਡੇ ਭਾਗ ਸਾਧੂਆਂ ਦੇ। ਵਾਹ ਵਾਹ ਵਾਹ, ਵੱਡੇ ਭਾਗ ਸਾਧੂਆਂ ਦੇ, ਵਾਹ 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 ਵਾਹ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਨੇ ਖਜ਼ਾਨੇ ਹਰੀ ਨਾਮ ਦੇ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਨੇ ਖਜ਼ਾਨੇ ਹਰੀ ਨਾਮ ਦੇ, ਵੱਡੇ ਭਾਗ ਸਾਧੂਆਂ ਦੇ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰ ਨਾਮਾ, ਪ੍ਰਵਾਨ ਗਣੀ ਕੇ ਈਏ ਆਏ, ਸਫਲ ਤਿਨਾ ਕੇ ਕਾਮਾ। ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਮਹਾਰਾਜ ਫਰਮਾਉਂਦੇ ਨੇ, ਨਾਨਕ ਕੱਚੜੀਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕੇ ਆ, ਹੋਏ ਜੀਵਨ ਦੇ ਵਿਛੜੇ ਹੋਏ ਮੋਇਆ ਨਾ ਜਾਈ ਛੋੜ। ਸਤਿਕਾਰਯੋਗ ਭਾਈ ਸਾਹਿਬ ਜੀ, ਭਾਈ ਗੁਰਇਕਬਾਲ ਸਿੰਘ ਜੀ ਸੰਗਤ ਨੂੰ ਸਰਵਣ ਕਰਾ ਰਹੇ ਸੀ।
ਵੀ ਮਹਾਂਪੁਰਸ਼ਾਂ ਦਾ ਨਾਂ ਮਾਫ ਕਰਨਾ ਆਪਾਂ ਸਾਰੇ ਜਾਣਦੇ ਹਾਂ। ਧੰਨ ਧੰਨ ਬਾਬਾ ਮਹਾਂ ਹਰਨਾਮ ਸਿੰਘ ਜੀ ਲੈਂਦੇ ਹਾਂ। ਹਰਨਾਮ ਸਿੰਘ ਜੀ ਹਰੀ ਦਾ ਨਾਮ ਇੰਨਾ ਜ਼ਿਆਦਾ ਲਿਆ, ਇੰਨਾ ਜ਼ਿਆਦਾ ਨਾਮ ਜਪਿਆ ਵੀ ਜੋ ਵੀ ਕਿਸੇ ਨੂੰ ਬਚਨ ਕਰ ਦਿੰਦੇ ਸੀ ਨਾ, ਜਿਵੇਂ ਬਾਬਾ ਜੀ ਨੇ ਸਾਡੇ ਤੋਂ ਪਹਿਲਾਂ ਵੀ ਦੱਸਿਆ, ਉਹ ਪੂਰਾ ਹੋ ਜਾਂਦਾ ਸੀ। ਪ੍ਰਭ ਜੀ ਵਸੈ, ਸਾਰੇ ਕਹੋ ਪ੍ਰਭ ਜੀ ਵਸੈ, ਨਾਨਕ ਜਨ ਕਾ ਦਾਸਨ ਦਸਨ। ਛੋਟੀ ਉਮਰ ਹੈ ਬਾਬਾ ਜੀ ਦੀ, ਕੋਈ 5-7 ਸਾਲ ਦੀ ਹੈ, ਬਹੁਤਾ ਨਹੀਂ ਬੋਲਦੇ ਤੇ ਚੁੱਪਚਾਪ ਬੈਠੇ ਰਹਿੰਦੇ ਨੇ। ਕਹਿੰਦੇ ਮਾਤਾ ਜੀ ਕੱਪੜੇ ਬਹੁਤਾ ਬਦਲ ਦਿਆ ਕਰਦੀ ਸੀ, ਭੋਜਨ ਵੀ ਛਕਾਇਆ ਕਰਦੀ ਹੈ। ਘਰ ਦੇ ਵਿੱਚ ਕੋਈ ਨਹੀਂ ਹੈ, ਸਾਰੇ ਖੇਤਾਂ ਨੂੰ ਗਏ ਨੇ। ਬਾਬਾ ਜੀ ਇੱਕ ਮੰਜੇ ਦੇ ਉੱਤੇ ਬੈਠੇ ਨੇ, ਸੌਂਦੇ ਵੀ ਨਹੀਂ ਸੀ, ਜਾਗਦੇ ਹੀ ਰਹਿੰਦੇ ਸੀ। ਸਾਰਾ ਪਰਿਵਾਰ ਵੇਖਦਾ ਵੀ ਇਹ ਕਰਦੇ ਕੀ ਨੇ। ਜਿਵੇਂ ਬਾਬਾ ਜੀ ਫਰਮਾਉਂਦੇ, ਗੁਰੂ ਅਮਰਦਾਸ ਮਹਾਰਾਜ ਜੀ, ਭਗਤਾਂ ਕੀ ਚਾਲ ਨਿਰਾਲੀ। ਭਗਤਾਂ ਦੀ ਚਾਲ ਹੀ ਵੱਖਰੀ ਹੋਇਆ ਕਰਦੀ ਰੱਬ ਦੇ ਪਿਆਰਿਆਂ ਦੀ। ਇੱਕ ਸਾਧੂ ਆਇਆ ਘਰ ਦੇ ਵਿੱਚ, ਘਰ 'ਚ ਕੋਈ ਨਹੀਂ ਹੈ। ਉਹਨੇ ਵੇਖਿਆ ਵੀ ਮੰਜੇ ਦੇ ਉੱਤੇ ਇੱਕ ਬਾਲਕ, ਉਹਦੇ ਭਾਣੇ ਤਾਂ ਬਾਲਕ ਹੈ ਨਾ, ਵੀ ਇੱਕ ਬਾਲਕ ਬੈਠਾ ਹੈ, ਬੋਲਦਾ ਕੁਛ ਨਹੀਂ। ਜਦੋਂ ਨਿਗਾਹ ਵੇਖ ਮਾਰੀ ਨਾ ਬੱਚੇ ਦੇ, ਬਾਬਾ ਜੀ ਦੇ ਉੱਤੇ ਨਿਗਾਹ ਵੱਜੀ, ਵਾਹ ਬਈ ਵਾਹ, ਨਿਹਾਲ ਕਰ ਦਿੱਤਾ। ਇੱਕ ਅਜੀਬ ਜਿਹਾ ਪ੍ਰਕਾਸ਼ ਵੇਖਿਆ, ਨੂਰ ਵੇਖਿਆ ਚਿਹਰੇ ਦੇ ਉੱਤੇ। ਚਰਨਾਂ ਵਿੱਚ ਆ ਕੇ ਨਾ ਮੰਜੇ ਦੇ ਥੱਲੇ ਹੀ ਉੱਥੇ ਬਹਿ ਗਿਆ ਕੋਲ। ਜਦੋਂ ਪਿੱਛੇ ਮਾਤਾ ਜੀ ਆ ਗਏ, ਮਾਤਾ ਜੀ ਕਹਿੰਦੇ, ਬੇਟਾ ਵੀ ਮਹਾਂਪੁਰਸ਼ ਸਾਧੂ ਥੱਲੇ ਬੈਠੇ ਤੇ ਤੂੰ ਉੱਤੇ ਬੈਠਾ ਹੈ। ਸਾਧੂ ਕਹਿੰਦਾ, ਬੀਬਾ ਜੀ, ਇਹ ਕੋਈ ਬਹੁਤ ਵੱਡੀ ਰੂਹ ਆਪ ਜੀ ਦੇ ਘਰ ਵਿੱਚ ਆਈ ਹੈ, ਬਹੁਤ ਵੱਡੀ। ਮਾਤਾ ਪ੍ਰਧਾਨ ਕੌਰ ਜੀ, ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ। ਮਾਤਾ ਜੀ, ਇਹ ਤਾਂ ਕੋਈ ਬਹੁਤੀ ਵੱਡੀ ਰੂਹ ਹੈ, ਇਹ ਨਾ ਦੇਖੋ ਬੋਲਦਾ ਕਿ ਨਹੀਂ ਬੋਲਦਾ, ਸਮਾਂ ਆਉਣ ਤੇ ਇਹਦੀ ਵੇਖੋ ਜੈ ਜੈਕਾਰ ਕਿਵੇਂ ਹੋਵੇਗੀ। ਸਬਰ ਅੰਦਰ ਸਾਬਰੀ, ਤਨ ਏਵੈ ਜਲੇਨ, ਹੋਨ ਨਜੀਕ ਖੁਦਾਏ ਦੇ, ਭੇਦ ਨਾ ਕਿਸੇ ਦੇਨ। ਆਓ ਸ਼ਬਦ ਪੜ੍ਹੀਏ, ਬਾਬਾ ਜੀ ਨੇ ਵੀ ਬਾਅਦ ਵਿੱਚ ਸਮਾਂ ਲਾਉਣਾ ਹੈ, ਸਾਰਿਆਂ ਨੇ ਬੋਲਣ ਦੀ ਕਿਰਪਾਲਤਾ ਕਰਨੀ ਹੈ। ਉਤ ਭੇਦ ਨਾ ਕਿਸੇ ਨੂੰ ਦੱਸਦੇ, ਰੱਬ ਨਜ਼ਦੀਕ ਵਸਦੇ। ਭੇਦ ਨਾ ਕਿਸੇ ਨੂੰ ਦੱਸਦੇ, ਰੱਬ ਨਜ਼ਦੀਕ ਵਸਦੇ।
ਸਾਧੂ ਭੇਦ ਨਾ ਕਿਸੇ ਨੂੰ ਦੱਸਦੇ, ਕਿਸੇ ਨੂੰ ਦੱਸਦੇ, ਰੱਬ ਨਜ਼ਦੀਕ ਵਸਦੇ। ਸਾਧੂ ਭੇਦ ਨਾ ਕਿਸੇ ਨੂੰ ਦੱਸਦੇ, ਰੱਬ ਦੇ ਨਜ਼ਦੀਕ ਵਸਦੇ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ, ਸੰਤ ਹਮਾਰੀ ਓਟ ਸਤਾਣੀ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ, ਸੰਤਨ ਮੋਕੋ ਪੂੰਜੀ ਸੌਂਪੀ। ਸੰਤਨ ਮੋਕੋ ਪੂੰਜੀ ਸੌਂਪੀ, ਜੋ ਉਤਰਿਆ ਮਨ ਕਾ ਧਰਮ ਰਾਏ ਅਬ ਕਾ ਕਰੇਗੋ। ਧਰਮ ਰਾਏ ਅਬ ਕਾ ਕਰੇਗੋ, ਜੋ ਫਾਟਿਓ ਸਗਲੋ ਸੰਤਨ ਮੋਕੋ ਪੂੰਜੀ ਸੌਂਪੀ। ਸੋ ਹੋਈਆਂ ਭੁੱਲਾਂ ਦੀ ਮਾਫੀ, ਐਨਾ ਸਮਾਂ ਕਰੋ ਪ੍ਰਵਾਨ। ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਦੇ ਸਮੂਹ ਪਰਿਵਾਰ ਵੱਲੋਂ ਆਪ ਜੀ ਸਾਰਿਆਂ ਨੂੰ ਧੰਨ ਧੰਨ ਬਾਬਾ ਮਹਾਨਾਮ ਸਿੰਘ ਜੀ ਮਹਾਂਪੁਰਸ਼ਾਂ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਸਤਿਗੁਰੂ ਪਾਤਸ਼ਾਹ ਮਿਹਰ ਕਰਨ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਅਸੀਂ ਅਰਦਾਸ ਕਰਦੇ ਹਾਂ ਸਤਿਕਾਰਯੋਗ ਸੰਤ ਬਾਬਾ ਗੁਰਦਿਆਲ ਸਿੰਘ ਜੀ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਗੁਰੂ ਸਾਹਿਬ ਜੀ ਹੋਰ ਵੀ ਚੜ੍ਹਦੀ ਕਲਾ ਦੇ ਅਰੋਗਤਾ ਬਖਸ਼ਿਸ਼ ਕਰਨ, ਜੋ ਇਹ ਪ੍ਰਚਾਰ ਦੀ ਸੇਵਾ, ਪੰਥ ਦੀ ਸੇਵਾ ਕਰਦੇ ਰਹਿਣ, ਸੰਗਤਾਂ ਨੂੰ ਬਾਣੀ ਤੇ ਬਾਣੇ ਦੇ ਨਾਲ ਜੋੜਦੇ ਰਹਿਣ। ਸਾਰੇ ਗੱਜ ਕੇ ਫਤਿਹ ਬੁਲਾਓ ਜੀ।